ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਵੀਡੀਓ ਜਿਹੜੀ ਦੋਸਤੋ ਜਲਦੀ ਅਪਲੋਡ ਕਰਾਂਗੇ। ਕੱਲ ਮਾਰਨਿੰਗ ਦੋਸਤੋ 8 ਅਪ੍ਰੈਲ ਨੂੰ ਵੀਡੀਓ ਆਪਣੀ ਬਿਲਕੁਲ ਜਿਹੜੀ ਆਪਣੇ ਚੈਨਲ ਦੇ ਉੱਪਰ ਵੇਖਣ ਦੇ ਵਿੱਚ ਮਿਲੇਗੀ। ਵਹਿੜਾਂ ਜਿਹੜੀਆਂ ਘੱਟੋ ਘੱਟ ਦੋਸਤੋ 8-9 ਨਗ ਜਿਹੜੇ HF ਵਹਿੜਾਂ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੀਆਂ, ਬਿਲਕੁਲ ਤਾਜ਼ੀਆਂ ਸੂਈਆਂ ਨੇ। 2 ਤੋਂ 3 ਦਿਨ ਤੋਂ ਲੈ ਕੇ ਜਿਹੜੀਆਂ ਦੋਸਤੋ 5-6 ਦਿਨ, ਇੱਕ ਹਫ਼ਤੇ ਦੀਆਂ ਬਿਲਕੁਲ ਸੂਈਆਂ ਨੇ। ਨਾੜੂ ਬੱਚੇ ਦੇ ਬੱਚਿਆਂ ਦੇ ਨਾਲ ਆ। ਪ੍ਰੋਪਰ ਰੇਟ ਭਾਅ ਪੜਤਾ ਕੀ ਆ, ਪ੍ਰੋਪਰ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੀ ਜਾਣਕਾਰੀ ਮਿਲ ਜੂਗੀ। ਬਾਕੀ ਰੇਟ ਪੁੱਛਣ ਵਾਸਤੇ, ਸੂਆ ਪੁੱਛਣ ਵਾਸਤੇ, ਮਿਲਕਿੰਗ ਪੁੱਛਣ ਵਾਸਤੇ ਤੁਸੀਂ ਜਿਹੜੇ ਨੰਬਰ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਠੀਕ ਆ ਜੀ, ਖਾਸ ਵਿਜ਼ਿਟ ਜਿਹੜੀ ਆ ਤੁਸੀਂ ਪੱਟੀ ਸ਼ਹਿਰ ਦੇ ਵਿੱਚ ਕਰਨੀ ਹੈ। ਠੀਕ ਆ, ਵੀਰ ਨਿਤਿਨ ਦੇ ਕੋਲੇ ਆਏ ਆ ਤੇ ਨਿਤਿਨ ਵੀਰ ਦੇ ਜਿਹੜੇ ਨੰਬਰ ਆ ਉਹ ਆਪਾਂ ਪੁੱਛ ਕੇ ਦੱਸ ਦਿੰਦੇ ਆ। ਨਿਤਿਨ ਭਾਈ, ਨੰਬਰ ਜ਼ਰੂਰ ਦੱਸ ਦਿਓ।
ਨੰਬਰ ਆਪਣਾ 98768 84460।
ਠੀਕ ਹੈ ਜੀ।
98768 84460।
ਠੀਕ ਹੈ ਜੀ। ਲਓ ਵੀ ਦੋਸਤੋ, ਇਸੇ ਤਰ੍ਹਾਂ ਦੀ ਕੁਆਲਿਟੀ ਤੁਹਾਨੂੰ ਜਿਹੜੀ ਆ।